ਝੋਨੇ 'ਚ ਸ਼ੀਥ ਬਲਾਈਟ ਜਾਂ ਝੋਨੇ ਦੇ ਵਿੱਚ ਬਲਾਈਟ ਜਾਂ ਝੁਲਸਾ ਰੋਗ ਕਹਿ ਲਓ ਜਾਂ ਝੋਨੇ ਦੇ ਵਿੱਚ ਫੰਗਸ ਰੋਗ ਦਾ ਆ ਜਾਣਾ। ਤਾਂ ਕਿਸਾਨ ਵੀਰੋ, ਆਪਾਂ ਅੱਜ ਇਸੇ ਤੇ ਗੱਲ ਕਰਾਂਗੇ। ਵੀਡੀਓ ਪੂਰੀ ਜ਼ਰੂਰ ਦੇਖ ਲਓ, ਕਿਉਂਕਿ ਆਉਣ ਵਾਲੇ ਟਾਈਮ ਦਾ ਜਿਹੜਾ ਮੇਨ ਬਿਮਾਰੀ ਜਾਂ ਮੇਨ ਸਮੱਸਿਆ ਕਹੀਏ ਜਾਂ ਮੇਨ ਫੰਗਸ ਕਹੀਏ, ਉਹ ਰਹੂਗੀ ਤੁਹਾਡੇ ਸ਼ੀਥ ਬਲਾਈਟ। ਤਾਂ ਹੁਣ ਸ਼ੀਥ ਬਲਾਈਟ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਦੇਖਣਾ ਪਊ ਹੈ ਕੀ ਇਹ, ਦੇਖਣੀ ਕਿਵੇਂ ਆ। ਦੇਖੋ, ਬਾਹਰੋਂ ਤੁਹਾਨੂੰ ਇਹ ਬਿਲਕੁਲ ਵੀ ਨਹੀਂ ਦਿਖਣੀ, ਅੰਦਰ ਨੂੰ ਤੁਹਾਨੂੰ ਜਾਣਾ ਪਊ ਸਟਾਰਟਿੰਗ ਦੇ ਵਿੱਚ। ਬਾਅਦ ਦੇ ਵਿੱਚ ਤਾਂ ਇਹ ਦੌਗੀਆਂ ਦੇ ਉੱਪਰ ਆ ਕੇ ਵੀ ਦਿਖਣ ਲੱਗ ਜਾਂਦੇ ਆ, ਪੱਤਿਆਂ ਦੇ ਉੱਪਰ। ਸਟਾਰਟਿੰਗ ਦੀ ਜਿਹੜੀ ਹੁੰਦੀ ਆ, ਉਹ ਜਿਹੜਾ ਤਣਾ ਹੈ ਤੁਹਾਡਾ, ਪਾਣੀ ਦਾ ਲੈਵਲ ਹੈ, ਜਿੱਥੇ ਵਾਟਰ ਲੈਵਲ ਕਹਿ ਦਈਏ, ਵਾਟਰ ਲੈਵਲ ਤੋਂ ਉੱਪਰ ਹੈ ਜਿਹੜੀ ਇਹਦੀ ਸਟਾਰਟਿੰਗ ਜਿਹੜੀ ਦਿਖਾਈ ਦੇਊਗੀ ਸ਼ੁਰੂਆਤੀ ਲੱਛਣਾਂ ਦੇ ਵਿੱਚ। ਹਾਲਾਂਕਿ ਇੱਥੇ ਕੋਈ ਵੀ ਸ਼ੀਥ ਬਲਾਈਟ ਨਹੀਂ ਹੈ, ਇਹ ਸਿਰਫ ਵੀਡੀਓ ਆਪਾਂ ਜਾਣਕਾਰੀ ਲਈ ਬਣਾ ਰਹੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਬਿਮਾਰੀ ਨੇ ਆਉਣਾ, ਆਪਾਂ ਅਗਰ ਉਹ ਤੋਂ ਪਹਿਲਾਂ ਹੀ ਪ੍ਰਪੇਅਰ ਹੋ ਜਾਈਏ, ਉਹਨੂੰ ਹੋ ਸਕਦਾ ਆਉਣ ਤੋਂ ਆਪਾਂ ਬਚ ਜਾਈਏ ਜਾਂ ਰੋਕਿਆ ਜਾ ਸਕੇ। ਹੁਣ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਾਰਨਾਂ ਦੀ। ਦੇਖੋ, ਕੋਈ ਵੀ ਗੱਲ ਹੈ, ਉਹਦਾ ਪਿੱਛੇ ਨਾ ਕੋਈ ਨਾ ਕੋਈ ਰੀਜਨ ਜ਼ਰੂਰ ਹੁੰਦਾ, ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ। ਤੇ ਜੇ ਆਪਾਂ ਨੂੰ ਕਾਰਨ ਦੇ ਬਾਰੇ ਪ੍ਰੋਪਰ ਗਿਆਨ ਹੋਊਗਾ, ਤਾਂ ਫਿਰ ਹੋ ਸਕਦਾ ਬਿਮਾਰੀ ਆਉਣ ਤੋਂ ਪਹਿਲਾਂ ਆਪਾਂ ਉਹਦੇ ਤੇ ਕੋਈ ਬਚਤ ਕਰ ਲਈਏ ਜਾਂ ਆਈ ਵੀ ਨੂੰ ਸੁਚੱਜੇ ਢੰਗ ਨਾਲ ਕੰਟਰੋਲ ਕਰ ਲਈਏ, ਉਹਦੀ ਸੁਚੱਜੀ ਆਪਾਂ ਜਿਹੜੀ ਦੇਖਭਾਲ ਕਰ ਲਈਏ। ਤਾਂ ਹੁਣ ਹੋਊ ਕੀ, ਦੇਖੋ, ਸ਼ੀਥ ਬਲਾਈਟ ਆਉਣ ਦੇ ਪਿੱਛੇ ਜਿਹੜੇ ਕਾਰਨ ਰਹਿਣਗੇ, ਸਭ ਤੋਂ ਪਹਿਲਾਂ ਵੱਡਾ ਕਾਰਨ ਰਹੂਗਾ ਜ਼ਿਆਦੇ ਤੁਹਾਡਾ ਖੇਤਾਂ ਦੇ ਵਿੱਚ ਖੜਾ ਪਾਣੀ। ਪਾਣੀ ਹੈ ਜਿਹੜਾ ਜ਼ਿਆਦੇ ਖੜਾ ਰਹਿਣਾ, ਇਹ ਬਹੁਤ ਵੱਡਾ ਰੀਜਨ ਰਹੂਗਾ। ਤਾਂ ਹੁਣ ਟਾਈਮ ਹੈ ਵੀ ਤੁਸੀਂ ਜਿਹੜੇ ਆਉਣ ਵਾਲੇ ਟਾਈਮ ਹੈ, ਕਿਉਂਕਿ ਅੱਧੀ ਕੁ ਭਾਦੋਂ ਜੇ ਮੈਂ ਗੱਲ ਕਰਾਂ, ਅੱਜ ਅੱਧਾ ਕੁ ਸਾਉਣ ਟੱਪ ਗਿਆ ਤੇ ਅੱਧੀ ਕੁ ਭਾਦੋਂ ਯਾਨੀ ਕਿ 20-25 ਦਿਨਾਂ ਨੂੰ ਇਹਦੇ ਲੱਛਣ ਦਿਖਾਈ ਦੇਣ ਲੱਗ ਸਕਦੇ ਆ। ਆਸ ਕਰਦੇ ਆ, ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਆ ਵੀ ਨਾ ਆਵੇ, ਕੋਈ ਜ਼ਰੂਰੀ ਨਹੀਂ ਹੈ ਵੀ ਖਰਚਾ ਹੀ ਕਰਨਾ, ਪਰ ਅੱਧੀ ਕੁ ਭਾਦੋਂ ਇਹਦੇ ਲੱਛਣ ਦਿਖਾਈ ਦੇਣ ਲੱਗਣਗੇ। ਹੁਣ ਤੁਹਾਡੇ ਕੋਲੇ ਜ਼ਰੂਰਤ ਆ ਵੀ ਪਾਣੀ ਸੁਕਾ ਸੁਕਾ ਕੇ ਲਾਓ, ਇਹ ਸਭ ਤੋਂ ਵੱਡਾ ਇਹਦਾ ਰੀਜਨ ਰਹਿੰਦਾ। ਉਸ ਤੋਂ ਦੂਜਾ ਰੀਜਨ ਹੈਗਾ ਜਿਹੜਾ ਤੁਹਾਡੇ ਆਨਾ ਮਤਲਬ ਖਾਲਾਂ ਵੱਟਾਂ ਦੀ ਕਹੀਏ, ਆਸੇ-ਪਾਸੇ ਦੀ ਸਫਾਈ, ਹਾਲਾਂਕਿ ਝੋਨੇ ਵਾਲਿਆਂ ਦੇ ਵਿੱਚ ਇਹ ਤਕਰੀਬਨ ਸਫਾਈ ਵਾਲਾ ਕੋਈ ਦਿੱਕਤ ਨਹੀਂ ਹੁੰਦੀ, ਸਫਾਈ ਵਧੀਆ ਹੁੰਦੀ ਹੈ। ਤੀਜਾ ਵੱਡਾ ਰੀਜਨ ਰਹਿੰਦਾ ਜਿੱਥੇ ਜ਼ਿਆਦਾ ਯੂਰੀਆ ਪਈ ਹੈ, ਕਿਉਂਕਿ ਦੇਖੋ ਹੁਣ ਤੁਹਾਨੂੰ ਪਤਾ ਵੀ ਆਪਾਂ ਇਸ ਵਾਹਣ 'ਚ ਜ਼ਿਆਦਾ ਯੂਰੀਆ ਪਾ ਬੈਠੇ, ਰੀਜਨ ਕੋਈ ਵੀ ਆ, ਨਹੀਂ ਚੱਲਿਆ, ਮਾੜਾ ਦੀਂਹਦਾ ਸੀ, ਕੁਝ ਵੀ ਹੋ ਸਕਦਾ, ਉਹ ਪਾਉਣੀ ਪੈਂਦੀ ਹੈ, ਮੈਂ ਮੰਨਦਾ ਮਜਬੂਰੀ ਹੁੰਦੀ ਹੈ ਕਈ ਵਾਰੀ। ਤਾਂ ਉਹ ਵੀ ਇੱਕ ਬਹੁਤ ਵੱਡਾ ਰੀਜਨ ਯੋਗਦਾਨ ਦੇਊਗਾ, ਜਿੱਥੇ ਜ਼ਿਆਦਾ ਨਾਈਟ੍ਰੋਜਨ ਆ, ਓਵਰ ਨਾਈਟ੍ਰੋਜਨ ਆ, ਉੱਥੇ ਸ਼ੀਥ ਬਲਾਈਟ ਆਉਣ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਨੇ। ਤਾਂ ਇੱਕ ਮੈਂ ਇੱਥੇ ਇਹ ਵੀ ਜੋੜ ਦਈਏ ਵੀ ਪੋਟਾਸ਼ ਦੀ ਡੈਫੀਸ਼ੀਐਂਸੀ ਕਾਰਨ ਵੀ ਡਿਜ਼ੀਜ਼ ਜਿਹੜੀ, ਕਿਉਂਕਿ ਪੋਟਾਸ਼ ਜਦੋਂ ਆਪਾਂ ਪਾਉਣੇ ਤਾਂ ਉਹਦੇ ਚ ਇੱਕ ਉਹਨੇ ਕਹਿੰਦਾ ਡਿਜ਼ੀਜ਼ ਮੈਨੇਜਮੈਂਟ ਦਾ ਕੰਮ ਕਰਦਾ, ਯਾਨੀ ਕਿ ਆਉਣ ਵਾਲੀਆਂ ਬਿਮਾਰੀਆਂ ਤੋਂ ਪੋਟਾਸ਼ ਵੀ ਬਚਾਉਂਦਾ।
ਜੇ ਕਿਤੇ ਪੋਟਾਸ਼ ਦੀ ਡੈਫੀਸ਼ੀਐਂਸੀ ਤਾਂ ਉੱਥੇ ਵੀ ਫੰਗਸਾਂ ਜਾਂ ਕੋਈ ਵੀ ਤਰ੍ਹਾਂ ਦੀਆਂ ਬਿਮਾਰੀਆਂ ਕਈ ਵਾਰੀ ਉੱਤੋਂ ਦੀ ਪੈ ਜਾਂਦੀਆਂ। ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਅਗਰ ਇਹ ਚੀਜ਼ਾਂ ਦੇ ਉੱਤੇ ਤੁਸੀਂ ਟਾਈਮ ਸਿਰ ਹੁਣ ਧਿਆਨ ਦਿਓਗੇ, ਪਹਿਰਾ ਦਿਓਗੇ, ਤਾਂ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀ ਬਚਤ ਹੈ ਜਿਹੜੀ ਉਹ ਰਹਿ ਜਾਏਗੀ ਤੇ ਤੁਸੀਂ ਜਿਹੜੀਆਂ ਬਿਮਾਰੀਆਂ ਤੋਂ ਬਚ ਰਹੋਗੇ। ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਔਰ ਆਉਣ ਤੋਂ ਬਾਅਦ ਦੀਆਂ ਫਿਰ ਉਹ ਬਾਅਦ ਦੀਆਂ ਗੱਲਾਂ ਨੇ, ਕਿਹੜਾ ਫੰਗੀਸਾਈਡ ਕਦੋਂ ਕਿਵੇਂ ਕਿੰਨੀ ਮਾਤਰਾ 'ਚ ਵਰਤਣਾ, ਉਹ ਟਾਈਮ ਸਿਰ ਆਪਾਂ ਇੱਕ ਅੱਧੀ ਵੀਡੀਓ ਹੋਰ ਉਹਦੇ ਤੇ ਪਾ ਦਿਆਂਗੇ। ਹੁਣ ਧਿਆਨ ਦੇਣ ਯੋਗ ਚੀਜ਼ ਹੈ, ਵੀਡੀਓ ਤਾਂ ਹੀ ਬਣਾਈ ਐਡਵਾਂਸ ਦੇ ਵਿੱਚ, ਆਈ ਬਿਮਾਰੀ ਤੋਂ ਦੱਸਣਾ, ਇੱਕ ਆਪਾਂ ਐਡਵਾਂਸ ਦੇ ਵਿੱਚ ਦੱਸਣਾ ਵੀ ਆਹ ਕਾਰਨਾਂ ਕਰਕੇ ਆ ਜਾਊਗੀ, ਉਹਦਾ ਸ਼ਾਇਦ ਕਿਸਾਨ ਜ਼ਿਆਦਾ ਬੈਨੀਫਿਟ ਆ ਜਿਹੜੇ ਲੈ ਸਕਦੇ ਆ। ਤਾਂ ਬਹੁਤ ਬਹੁਤ ਧੰਨਵਾਦ ਜੀ।